ਹਾਂਜੀ, ਅੱਜ ਵਾਲੀ ਵੀਡੀਓ ਵਿੱਚ ਆਪਾਂ ਸਾਰੇ ਜਿਹੜੇ ਬੱਚੇ ਜਾਂ ਭੈਣਾਂ, ਜਿਹੜੀਆਂ ਵੀ ਮੰਮੀਆਂ ਆਪਣੀਆਂ, ਜਿਹੜੀਆਂ ਵੀ ਲੇਡੀਜ਼ ਸਿੱਖਣਾ ਚਾਹੁੰਦੀਆਂ ਕੰਮ ਹੈਂਡ ਵਰਕ ਅਤੇ ਪੇਂਟਿੰਗ ਵਗੈਰਾ ਲਈ, ਉਹਦੇ ਲਈ ਆਪਾਂ ਸਾਰਾ ਕੁਛ ਦੱਸਦੇ ਹਾਂ ਵੀ ਕੀ ਕੁਛ ਚਾਹੀਦਾ ਸਮਾਨ ਅਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਕੀ ਕਹਿੰਦੇ ਆ, ਕਿੱਥੋਂ ਬਾਏ ਕਰਨਾ। ਹਾਂਜੀ, ਇਹ ਜਿਹੜਾ ਸਮਾਨ ਮਿਲੂਗਾ ਇਹ ਆਪਣਾ ਪੱਖੀਆਂ ਵਾਲੀ ਦੁਕਾਨ ਤੋਂ ਮਿਲੂ। ਜਿਹੜੀ ਆਹ ਹੁੰਦੀ ਹੈ, ਇਹ ਹੁੰਦੀ ਹੈ ਜਰੀ ਦੀ ਰੀਲ। ਇਹਨੂੰ ਆਪਾਂ ਯੂਜ਼ ਕਰਦੇ ਹੁੰਦੇ ਹਾਂ, ਜਿਵੇਂ ਆਹ ਡਿਜ਼ਾਈਨ ਆਪਾਂ ਆਹ ਵਾਲੀ ਵੀਡੀਓ ਆਪਾਂ ਕੱਲ੍ਹ ਲੈ ਕੇ ਆਵਾਂਗੇ। ਅਤੇ ਜਿਵੇਂ ਆਹ ਡਿਜ਼ਾਈਨ ਹੈ ਜਿਹੜਾ ਆਪਾਂ ਜਿਵੇਂ ਸੂਟਾਂ 'ਤੇ ਕ੍ਰੀਏਟ ਕਰਨਾ, ਤਾਂ ਆਹ ਚੀਜ਼ ਲਾਉਣ ਲਈ ਇਹਦੀ ਵਰਤੋਂ ਹੋਊਗੀ। ਅਤੇ ਜੇ ਇਹਦੀ ਜਿਵੇਂ ਆਹ ਬਰੀਕ ਚੀਜ਼ਾਂ ਲਾਉਣੀਆਂ ਨੇ, ਇਹਦੇ ਲਈ ਇਹਦੀ ਵਰਤੋਂ ਹੋਊਗੀ ਅਤੇ ਸੂਈ ਤਰਪਾਈ ਵਾਲੀ ਵੀ ਚੱਲ ਜੂਗੀ। ਜਿਵੇਂ ਆਹ ਹੁੰਦੇ ਆ ਕੱਟ ਦਾਣਾ, ਆਹ ਵਾਲੇ ਹੁੰਦੇ ਆ ਕੱਟ ਦਾਣਾ, ਇਹਦੇ ਲਈ ਆਹ ਤਰਪਾਈ ਵਾਲੀ ਰੀਲ ਚੱਲ ਜੂਗੀ। ਅਤੇ ਇਹਨਾਂ ਲਈ ਇੱਕ ਸਪੈਸ਼ਲ ਨੀਡਲ ਆਉਂਦੀ ਆ, ਉਹ ਹੁੰਦੀ ਆ, ਉਹ ਉੱਥੋਂ ਹੀ ਮਿਲ ਜੂ ਜਿੱਥੋਂ ਪੱਖੀਆਂ ਦਾ ਸਮਾਨ ਮਿਲਦਾ ਜਾਂ ਕਢਾਈ ਵਾਲੀਆਂ ਰੀਲਾਂ ਮਿਲਦੀਆਂ। ਆਹ ਕਢਾਈ ਵਾਲੀਆਂ ਰੀਲਾਂ ਜਿਹੜੀਆਂ ਆਪਾਂ ਮਸ਼ੀਨ 'ਤੇ ਨਹੀਂ ਯੂਜ਼ ਕਰਦੇ ਹੁੰਦੇ, ਕਢਾਈ ਵਾਲੇ ਸੂਟਾਂ 'ਚ ਇਹ ਵੀ ਯੂਜ਼ ਹੋ ਜਾਂਦੀਆਂ ਨੇ, ਇਹ ਵੀ ਵਰਤ ਸਕਦੇ ਹਾਂ। ਕੇਰਾਂ ਜੇਕਰ ਆਪਾਂ ਸਿੱਖ ਰਹੇ ਹਾਂ, ਤਾਂ ਆਪਾਂ ਪੂਰੀ ਕਿੱਟ ਬਾਏ ਨਹੀਂ ਕਰਨੀ ਹੈਗੀ। ਇਹਦੇ ਲਈ ਆਪਾਂ ਨੂੰ ਆਹ ਸਿੱਪੀਆਂ ਵਗੈਰਾ ਲਾਉਣ ਲਈ ਤਾਂ ਆਹ ਰੀਲਾਂ ਚੱਲ ਜਾਣਗੀਆਂ। ਇਹਨਾਂ 'ਚੋਂ ਇੱਕ ਅੱਧੀ ਜਰੀ ਦੀ ਰੀਲ ਲੈ ਲਿਓ, ਬਾਕੀ ਸਮਾਨ ਆ ਜਿਹੜਾ ਤੁਸੀਂ ਥੋੜ੍ਹਾ ਥੋੜ੍ਹਾ ਲਿਓ। ਜਿਵੇਂ ਆਹ ਵੀ 1-2 ਤੋਲੇ ਲੈ ਲਏ। ਆਹ ਹੁੰਦੇ ਆ ਕਾਲੇ ਮੋਤੀ, ਆਹ ਚਿੱਟੇ ਮੋਤੀ, ਆਹ ਸਿੱਪੀਆਂ ਤਿੰਨ ਟਾਈਪ ਦੀਆਂ, ਆਹ ਕੱਟ ਦਾਣਾ, ਦੂਜੇ ਕੱਟ ਦਾ ਮੈਂ ਸਾਰਾ ਸਮਾਨ ਦਿਖਾ ਦਿੰਦੀ ਹਾਂ। ਆਹ ਹੁੰਦੀ ਐਂਕਰ ਦੀਆਂ ਗੁੱਟੀਆਂ ਜਿਨ੍ਹਾਂ ਨਾਲ ਆਹ ਚੀਜ਼ਾਂ ਲੱਗਦੀਆਂ। ਆਹ ਗੰਢਾਂ ਲਈ ਕਢਾਈ ਜਿਹੜੀ ਇੱਕ ਮੈਂ ਫਲਾਵਰਾਂ ਦੀ ਵੀਡੀਓ ਨਹੀਂ ਪਾਈ ਸੀ, ਆਹ ਵਾਲੇ ਫਲਾਵਰ ਬਣਾਏ ਆ, ਇਹ ਬਣਾਏ ਆ ਮੈਂ ਇਹਨਾਂ ਨਾਲ, ਵੱਖ-ਵੱਖ ਕਲਰਾਂ 'ਚ ਮਿਲ ਜਾਂਦੇ। ਆਹ ਹੁੰਦਾ ਫਰੇਮ, ਇਹ ਲੱਕੜੀ ਦਾ ਫਰੇਮ ਆ, ਲੱਕੜੀ ਦਾ ਹੀ ਲੈਣਾ। ਇਹ ਤੋਂ ਛੋਟਾ ਸਾਈਜ਼ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਜੇਕਰ ਨਵਾਂ ਫਰੇਮ ਲਓਗੇ ਤਾਂ ਸਰ੍ਹੋਂ ਦਾ ਤੇਲ ਉਹਦੇ 'ਤੇ ਵਾਹਵਾ ਸਾਰਾ ਲਾਉਣਾ। ਕੇਰਾਂ ਸਰ੍ਹੋਂ ਦਾ ਤੇਲ ਉਹਦੇ ਚਾਰ ਚੁਫੇਰੇ ਐਂ ਲਗਾ ਕੇ ਰੱਖ ਦਿਓ, ਫਿਰ ਉਹਨੂੰ ਸੁੱਕਣ ਦਿਓ, ਉਹ ਤੋਂ ਬਾਅਦ ਉਹਨੂੰ ਯੂਜ਼ ਕਰਿਓ। ਜੇ ਫਰੇਮ ਨਹੀਂ ਲਾਉਣਾ ਆਉਂਦਾ ਤਾਂ ਉਹ ਵੀ ਦੱਸ ਦਿਓ, ਉਹਦੇ 'ਤੇ ਵੀਡੀਓ ਬਣਾ ਦਾਂਗੇ। ਵੈਸੇ ਸਾਰਿਆਂ ਨੂੰ ਚਲੋ ਆਉਂਦਾ ਹੀ ਹੁੰਦਾ। ਜਿਵੇਂ ਹੁੰਦੀਆਂ ਸਿੱਪੀਆਂ ਦਿਖਾਉਣੇ ਆ ਹੁਣ ਤੁਹਾਨੂੰ ਆਪਾਂ। ਇੱਕ ਟਾਈਪ ਦੀਆਂ ਸਿੱਪੀਆਂ ਹੋ ਗਈਆਂ ਆਹ ਵਾਲੀਆਂ, ਆਹ ਦੇਖੋ, ਆਹ ਵਾਲੀਆਂ ਛੋਟੀਆਂ ਸਿੱਪੀਆਂ, ਛੋਟੇ ਸਾਈਜ਼ ਦੀਆਂ ਸਿੱਪੀਆਂ। 30-30, 40-40 ਰੁਪਏ ਦੀ ਹਰੇਕ ਚੀਜ਼ ਲੈ ਲਿਓ। ਮਤਲਬ ਤੁਸੀਂ 100, 200, 300, ਚੱਲ ਜਿੰਨੇ ਕੁ ਦਾ ਵੀ ਸਮਾਨ ਆਉਂਦਾ, ਜਿੰਨੇ ਕੁ ਦਾ ਸਰਦਾ ਨਹੀਂ ਓਨਾ ਲਿਓ, ਜ਼ਿਆਦਾ ਨਾ ਲਿਓ ਕੇਰਾਂ ਸਿੱਖਣ ਲਈ। ਜਦੋਂ ਪ੍ਰੈਕਟਿਸ ਹੋ ਗਈ, ਜਿਵੇਂ ਆਹ ਦੇਖੋ ਮੈਂ ਆਹ ਚੀਜ਼ਾਂ ਬਣਾਈਆਂ ਜਾਂ ਆਹ ਬਣਾਉਣੇ ਦੱਸਦੀ ਹੁੰਦੀ, ਇਹ ਚੀਜ਼ਾਂ ਨੂੰ ਜੋੜ ਜੋੜ ਕੇ ਦਿਮਾਗ ਆਪਾਂ ਆਪ ਲਾਉਣਾ ਹੁੰਦਾ ਵੀ ਆਪਾਂ ਡਿਜ਼ਾਇਨ ਨੂੰ ਕਿਵੇਂ ਬਣਾ ਸਕਦੇ ਹਾਂ। ਇਹ ਆਪਾਂ ਸਿੱਖਣਾ ਹੁੰਦਾ ਦੂਜੇ ਤੋਂ। ਬਾਕੀ ਆਪਾਂ ਡਿਜ਼ਾਇਨ ਵੀ ਦੱਸ ਦਿਆ ਕਰਾਂਗੇ, ਕੋਈ ਗੱਲ ਨਹੀਂ, ਪਰ ਉੱਦਾਂ ਮੈਂ ਦੱਸਦੀ। ਆਹ ਸਿੱਪੀਆਂ ਹੁੰਦੀਆਂ ਵੱਡੀਆਂ, ਜਿਹੜੀਆਂ ਆਹ ਸਿੱਪੀਆਂ ਆਪਾਂ ਇੱਥੇ ਯੂਜ਼ ਕੀਤੀਆਂ, ਆਹ ਵਾਲੀਆਂ ਸਿੱਪੀਆਂ ਕੀਤੀਆਂ, ਜਿਹੜੀਆਂ ਇੱਥੇ ਯੂਜ਼ ਕੀਤੀਆਂ ਆਹ, ਇਹ ਹੋਰ ਟਾਈਪ ਦੀਆਂ ਸਿੱਪੀਆਂ ਯੂਜ਼ ਕੀਤੀਆਂ।
ਇੱਕ ਮਿੰਟ, ਮੈਂ ਦੂਜਾ ਸਮਾਨ ਵੀ ਦਿਖਾਉਣੀ ਆ। ਕੇਰਾਂ ਸਿੱਖਣ ਲਈ ਤੁਸੀਂ ਆਹ ਵਾਲਾ ਧਾਗਾ ਵੀ ਯੂਜ਼ ਕਰ ਸਕਦੇ ਹੋ, ਡੋਰੀ ਦਾ ਧਾਗਾ। ਇਹ ਕਲਰਫੁੱਲ 'ਚ ਮਿਲ ਜਾਂਦੀਆਂ ਨੇ, ਇਹ ਯੂਜ਼ ਕਰ ਸਕਦੇ ਹੋ ਤੁਸੀਂ, ਇਹਦੇ ਨਾਲ ਸਿੱਖ ਸਕਦੇ ਹੋ। ਅਤੇ ਆਹ ਗੁੱਟੀਆਂ ਜਿਹੀਆਂ ਤਾਂ ਸਾਰੀਆਂ ਇਹ 5 ਕੁ ਰੁਪਏ ਦੀ ਗੁੱਟੀ ਆਉਂਦੀ ਆ, ਬਸ ਇਹ ਵਾਲੀਆਂ ਤੁਸੀਂ ਲੈ ਲੈਣੀਆਂ ਨੇ। ਆਹ ਵਾਲੀਆਂ ਸਿੱਪੀਆਂ ਯੂਜ਼ ਕੀਤੀਆਂ ਆਪਾਂ ਇੱਥੇ, ਆਹ ਵੱਡੀਆਂ ਸਿੱਪੀਆਂ, ਆਹ ਡਿਜ਼ਾਇਨ ਆਹ ਬਣਾਈ ਹੈ ਨਾ ਜਿਹੜੀ ਆਹ ਚੀਜ਼ ਆਪਾਂ ਇਹਦੇ ਲਈ ਆਪਾਂ ਯੂਜ਼ ਕੀਤੀਆਂ ਆਹ ਵਾਲੀਆਂ ਸਿੱਪੀਆਂ, ਇਹ ਵੀ ਸਿੱਪੀਆਂ ਹੀ ਹੁੰਦੀਆਂ ਨੇ। ਤੁਸੀਂ ਇੱਕ ਦੋ ਪ੍ਰਕਾਰ ਦੀਆਂ ਸਿੱਪੀਆਂ ਲੈ ਲਿਓ। ਆਹ ਹੁੰਦੇ ਮੋਤੀ, ਇਹ ਐਂ ਮਾਲਾ ਜਿਹੀ ਮਿਲਣਗੀਆਂ, ਇਹਦੇ 'ਚ ਚਿੱਟੇ ਮੋਤੀ ਲੈ ਲਿਓ। ਚਿੱਟੇ ਮੋਤੀਆਂ ਬਿਨਾਂ ਥੋੜ੍ਹਾ ਜਿਹਾ ਡਿਜ਼ਾਇਨ ਸੈੱਟ ਨਹੀਂ ਆਉਂਦੇ। ਬਲੈਕ ਲੈਣੇ ਹੋਏ ਬਲੈਕ ਲੈ ਲਿਓ ਦੋਨੇ। ਆਹ ਹੁੰਦਾ ਕੱਟ ਦਾਣਾ। ਆਹ ਪਾਈਪਾਂ ਜਿਹੀਆਂ ਵਾਲੇ ਆਪਾਂ ਡਿਜ਼ਾਇਨ ਨਹੀਂ ਬਣਾਏ ਸੀਗੇ, ਉਹ ਤੁਸੀਂ ਪਿੱਛੇ ਵੀਡੀਓ ਦੇਖ ਲਿਓ, ਕੱਲੀ ਕੱਲੀ ਵੀਡੀਓ 'ਤੇ ਨੰਬਰ ਪਾਇਆ ਹੋਇਆ ਵੀ ਕਿੰਨਵੀਂ ਵੀਡੀਓ ਆ, ਕਿੰਨਵਾਂ ਨੰਬਰ ਆ। ਆਹ ਵਾਲੇ ਡਿਜ਼ਾਇਨ ਬਣਾਏ ਆ, ਆਹ ਚੀਜ਼ਾਂ ਇਹ ਪਾਈਪਾਂ ਵਾਲੇ ਕੱਟ ਦਾਣੇ ਨਾਲ ਬਣਾਏ। ਹੁਣ ਆਪਾਂ ਛੋਟਾ ਕੱਟ ਦਾਣਾ ਦਿਖਾਉਣੇ ਆ। ਇੱਕ ਜਮਾਂ ਬਰੀਕ ਹੁੰਦੇ ਹੈਗੇ, ਉਹ ਦੂਜੇ ਮੋਤੀ ਹੁੰਦੇ ਹੈਗੇ, ਨੀਡਲ ਨਾਲ ਹੀ ਲਾਉਣੇ ਆ, ਐਵੇਂ ਦੇ ਹੁੰਦੇ ਆ, ਪਾਣੀ ਰੰਗੇ ਤੇ ਚਿੱਟੇ ਹੁੰਦੇ ਆ ਉਹ ਦੂਜੇ ਹੁੰਦੇ ਆ। ਆਹ ਬਰੀਕ ਕੱਟ ਦਾਣਾ, ਇਹਦੇ 'ਚੋਂ ਵੀ ਨੀਡਲ ਬਰੀਕ ਹੀ ਲੈਣੀ ਆ। ਇਹਦੇ 'ਚੋਂ ਵੀ ਆਏਂ ਆ, ਕਈ ਵਾਰ ਤਾਂ ਨੀਡਲ ਇਹ 'ਚ ਲੰਘ ਜਾਂਦੀ ਹੈ, ਕਈ ਵਾਰ ਇਹ 'ਚੋਂ ਜ਼ਿਆਦਾ ਭੀੜੀ ਹੁੰਦੀ ਹੈ ਇਹਨਾਂ ਦੀ ਆਹ ਗਲੀ, ਅਤੇ ਕਈ ਵਾਰ ਉਹ ਆਪਣੀ ਬਰੀਕ ਨੀਡਲ ਦੇ ਵਿੱਚ ਦੀ ਵੀ ਇਹ ਲੰਘਦੇ ਨਹੀਂ ਹੈਗੇ ਗੇ। ਫਿਰ ਉਹ ਆਪਾਂ ਨੂੰ ਜਿਹੜਾ ਜ਼ਿਆਦਾ ਉਹ ਹੋਵੇ ਉਹ ਆਪਣਾ ਲੱਗਦਾ ਨਹੀਂ ਹੈਗਾ, ਉਹਦੀ ਜਗ੍ਹਾ ਬਦਲ ਕੇ ਆਪਾਂ ਨੂੰ ਹੋਰ ਲਗਾਉਣਾ ਪੈਂਦਾ ਗਾ। ਬਸ ਮੇਨ ਸਮਾਨ ਇਹ ਹੀ ਜ਼ਰੂਰੀ ਆ। ਆਹ ਵਾਲਾ ਫਰੇਮ ਲੈ ਲਿਓ, ਚਾਹੇ 0 ਨੰਬਰ ਫਰੇਮ ਲੈ ਲਿਓ, ਇੱਦੋਂ ਵੀ ਛੋਟਾ ਲੈ ਲਿਓ। ਅਤੇ ਇੱਕ ਆਹ ਵਾਲੀ ਜਰੀ ਦੀ ਰੀਲ ਲੈਣੀ, ਇਹ ਲੈ ਲਿਓ, ਅਤੇ ਆਹ ਡੋਰੀ ਵਾਲਾ ਧਾਗਾ ਲੈ ਲਿਓ ਕੇਰਾਂ ਸਿੱਖਣ ਲਈ। ਅਤੇ ਆਹ ਐਂਕਰ ਦੀ ਇੱਕ ਅੱਧੀ ਰੀਲ ਲੈਣੀ ਆ ਤਾਂ ਲੈ ਲਿਓ, ਨਹੀਂ ਗੁੱਟੀਆਂ, ਆਹ ਗੁੱਟੀਆਂ ਲਈ ਥੋੜ੍ਹੀ ਜਿਹੀ ਮੋਟੀ ਸੂਈ ਹੁੰਦੀ ਹੈਗੀ, ਇਹਦੇ ਲਈ ਜੇ ਸਿੰਪਲ ਸੂਈਆਂ ਘਰੇ ਪਈਆਂ ਜਿਹੜੀਆਂ ਬਿਨਾਂ ਤਰਪਾਈ ਵਾਲੀ ਤੋਂ ਉਹ ਵੀ ਚੱਲ ਜਾਣਗੀਆਂ, ਕਿਉਂਕਿ ਆਹ ਦੇਖੋ ਇੰਨਾ ਸਿੰਗਲ ਧਾਗਾ ਇਹਦਾ ਇੰਨਾ ਹੁੰਦਾ ਗਾ, ਡਬਲ ਕਰਕੇ ਤਰਪਾਈ ਵਾਲੀ 'ਚ ਤਾਂ ਇਹ ਲੋਟ ਨਹੀਂ ਆਉਂਦਾ ਹੈਗਾ ਗਾ, ਤਾਂ ਹੋਰ ਲੈ ਲਿਓ। ਇਹ ਸਮਾਨ ਜ਼ਰੂਰੀ ਹੁੰਦਾ। ਕੇਰਾਂ ਤੁਸੀਂ ਇੰਨਾ ਕੁ ਬੇਸਿਕ ਸਮਾਨ ਲੈ ਕੇ ਚਿੱਟੇ ਕਾਲੇ ਮੋਤੀ, ਚਾਹੇ ਇਕੱਲੇ ਚਿੱਟੇ ਲੈ ਲਿਓ, ਆਪਾਂ ਪਾਣੀ ਰੰਗਾ ਕੱਟ ਦਾਣਾ ਲੈ ਲਿਓ ਇੱਕ ਇੱਕ ਪਾਈਪ, ਆਹ ਵੱਡਾ ਕੱਟ ਦਾਣਾ ਲੈ ਲਿਓ ਪਾਈਪਾਂ ਜਿਹੀਆਂ ਵਾਲਾ। ਅਤੇ ਇੱਕ ਹੋਰ ਹੁੰਦੇ ਆ ਛੋਟੇ ਛੋਟੇ ਮੋਤੀ, ਵੈਸੇ ਉਹ ਜ਼ਿਆਦਾ ਆਰੀ ਨਾਲ ਹੀ ਲੱਗਦੇ ਆ, ਸੂਈ ਨਾਲ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ, ਉਹ ਲੈ ਲਿਓ। ਅਤੇ ਨੀਡਲ ਵਰਕ ਨਾਲ ਜਿਵੇਂ ਮੈਂ ਪਹਿਲੀ ਵੀਡੀਓ ਦੱਸੀ ਹੋਈ ਆ, ਉਵੇਂ ਸਟੈਪ ਬਾਏ ਸਟੈਪ ਇੱਕ ਇੱਕ ਵੀਡੀਓ ਨੂੰ ਦੇਖ ਕੇ ਉਵੇਂ ਉਵੇਂ ਆਪਾਂ ਬਣਾਉਣਾ ਗਾ। ਪਹਿਲਾਂ ਗੰਢਾਂ ਸਿੱਖਣੀ ਆ ਆਪਾਂ, ਫਿਰ ਐਂ ਆਪਾਂ ਤੋਪੇ ਭਰਨੇ ਸਿੱਖਣੇ ਆ, ਮੱਖੀ ਤੋਪੇ ਵਗੈਰਾ, ਉਹ ਅੱਗੇ ਆਪਾਂ ਦਿਖਾ ਦਾਂਗੇ ਵੀਡੀਓ ਦੇ ਵਿੱਚ ਸਾਰਾ ਕੁਛ ਆਪਾਂ ਸਮਝਾ ਦਾਂਗੇ। ਹਾਂਜੀ, ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਬਸ ਇੰਨਾ ਕੁ ਬੇਸਿਕ ਜਾਂ ਜਿੰਨਾ ਕੁ ਦੱਸਣਾ ਸੀ ਵੀ ਜਿਹੜੇ ਉਲਝਦੇ ਆ ਵੀ ਜਿਹੜੀ 3-4 ਹਜ਼ਾਰ ਦੀ ਕਿੱਟ ਆ ਉਹ ਬਾਏ ਨਹੀਂ ਕਰਨੀ।